ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਤੇ ਮੈਂ ਨਮਾਦੀ ਆ ਗਿਆ ਸੀਗਾ ਤੇ ਸੋਚਿਆ ਵੀ ਚਲੋ ਲਵੋਂ ਦੀ ਲੰਘ ਰਿਹਾ ਹਨਾ, ਆਪਾਂ ਧੰਨ ਧੰਨ ਗੁੱਗਾ ਜ਼ਹਿਰ ਪੀਰ ਜੀ ਦੇ ਦਰਸ਼ਨ ਕਰਵਾਈਏ, ਨਾਲੇ ਆਪ ਕਰੀਏ, ਤੁਸੀਂ ਵੀ ਦਰਸ਼ਨ ਕਰੋ। ਇਹ ਬਹੁਤ ਮਸ਼ਹੂਰ ਜਗ੍ਹਾ ਗੀ, ਨਮਾਦਾਂ ਪਿੰਡ ਆ, ਤਹਿਸੀਲ ਸਮਾਣਾ ਦਾ ਪਿੰਡ ਹੈਗਾ। ਤੇ ਜਿੱਥੇ ਕਿ ਗੁੱਗਾ ਪੀਰ ਜੀ ਦਾ ਬਹੁਤ ਤਕੜਾ ਮੇਲਾ ਭਰਦਾ ਹੁੰਦਾ ਪਿੰਡ ਨਮਾਦਾਂ। ਤੁਹਾਨੂੰ ਦੱਸਣ ਦੀ ਲੋੜ ਹੀ ਨਹੀਂ ਹਨਾ, ਕਾਫੀ ਮਸ਼ਹੂਰ ਹੈਗਾ। ਪੰਜਾਬ ਦੇ ਵਿੱਚ ਨਾਮ ਰੱਖਦਾ ਹੈਗਾ ਮੇਲਾ ਇਹ, ਕਿਉਂਕਿ ਕਾਫੀ ਮਸ਼ਹੂਰ ਮਸ਼ਹੂਰ ਮੇਲੇ ਨੇ, ਪਰ ਨਮਾਦਾਂ ਦਾ ਮੇਲਾ ਵੀ ਉਹਨਾਂ ਦੇ ਵਿੱਚੋਂ ਇੱਕ ਆ। ਤੇ ਚਲੋ ਆਪਾਂ ਤੁਹਾਨੂੰ ਵੀ ਕਰਾਉਂਦੇ ਹਾਂ ਦਰਸ਼ਨ, ਤੇ ਚਲੋ ਫਿਰ ਚੱਲੀਏ। ਸਾਹਮਣੇ ਦੇਖੋ ਜੀ ਦਰਬਾਰ ਬਾਬਾ ਜੀ ਦਾ, ਬਹੁਤ ਸੋਹਣਾ ਜਿਹੜਾ ਦਰਬਾਰ ਬਣਾ ਰਹੇ ਨੇਗੇ, ਬਣਿਆ ਵੀ ਹੋਇਆ, ਬਾਕੀ ਸੇਵਾ ਚੱਲ ਵੀ ਰਹੀ ਹੈ ਅੰਦਰ, ਬਹੁਤ ਸੇਵਾ ਚੱਲ ਰਹੀ ਹੈਗੀ। ਦੇਖੋ, ਆਹ ਸਾਰੀ ਜਗ੍ਹਾ ਗੀ ਉਹ ਜਿੱਥੇ ਕਿ ਮੇਲਾ ਭਰਦਾ ਹੁੰਦਾ। ਕਈ ਏਕੜ ਦੇ ਵਿੱਚ ਜਗ੍ਹਾ ਗੀ ਇਹ। ਇਹ ਸਾਰੀਆਂ ਦੁਕਾਨਾਂ ਹੁੰਦੀਆਂ ਨੇਗੀਆਂ ਇੱਥੇ, ਤੁਸੀਂ ਦੇਖ ਸਕਦੇ ਹੋਗੇ। ਸਾਰਾ ਦੁਕਾਨਾਂ ਵਾਲਾ ਏਰੀਆ ਹੈਗਾ। ਤੁਸੀਂ ਆਹ ਸਾਰਾ ਜਿਹੜਾ ਏਰੀਆ, ਇਹ ਸਾਰੇ ਇੱਥੇ ਬਾਜ਼ਾਰ ਬਣੇ ਹੁੰਦੇ ਨੇਗੇ। ਬਹੁਤ ਸੋਹਣੀਆਂ ਸੋਹਣੀਆਂ ਜਿਹੜੀਆਂ ਇੱਥੇ ਦੁਕਾਨਾਂ ਹੁੰਦੀਆਂ ਨੇ। ਤੇ ਆਜੋ ਫਿਰ ਹੁਣ ਆਪਾਂ ਤੁਹਾਨੂੰ ਕਰਵਾਉਂਦੇ ਹੈਗੇ, ਅੰਦਰ ਚੱਲਦੇ ਹਾਂ, ਦਰਸ਼ਨ ਕਰਵਾਉਂਦੇ ਹੈਗੇ। ਚਲੋ ਆਓ ਚੱਲੀਏ ਫਿਰ, ਕਰੀਏ ਦਰਸ਼ਨ, ਨਾਲੇ ਤੁਹਾਨੂੰ ਵੀ ਕਰਵਾਉਂਦੇ ਹੈਗੇ ਬਾਬਾ ਜੀ ਦੇ। ਆਪਾਂ ਹੱਥ ਧੋ ਲਏ ਹੁਣ, ਇੱਥੇ ਟੂਟੀਆਂ ਲੱਗੀਆਂ ਹੋਈਆਂ ਨੇ। ਤੇ ਅੱਜ ਤੁਹਾਨੂੰ ਸਰੋਵਰ ਦਿਖਾਉਂਦੇ ਆਂਗੇ, ਜਿਹੜਾ ਕਿ ਮੇਲੇ ਨੂੰ ਭਰਿਆ ਹੁੰਦਾ ਗਾ, ਪਰ ਹੁਣ ਖਾਲੀ ਆ। ਦੇਖੋ, ਆਹ ਸਰੋਵਰ ਆ ਮੇਰੇ ਪਿੱਛੇ। ਇੱਕ ਸਾਰਾ ਸਰੋਵਰ ਹੁਣ ਖਾਲੀ ਪਿਆ ਹੈਗਾ। ਤੇ ਸਾਹਮਣੇ ਗੁਰੂ ਗੋਰਖਨਾਥ ਜੀ ਦਾ ਟੱਲਾ, ਬਹੁਤ ਹਾਈਟ ਆ ਗਈ ਟੱਲੇ ਦੀ, ਕਾਫੀ ਉੱਚਾ ਹੈਗਾ। ਤੇ ਸਾਹਮਣੇ ਗੁੱਗਾ ਪੀਰ ਜੀ। ਤੇ ਚਲੋ ਆਪਾਂ ਚੱਲਦੇ ਆਂਗੇ, ਪਹਿਲਾਂ ਦਰਸ਼ਨ ਕਰਦੇ ਆਂਗੇ। ਧੰਨ ਧੰਨ ਗੁਰੂ ਗੋਰਖਨਾਥ ਜੀ। ਵੀ ਕਾਫੀ ਹਾਈਟ ਤੇ ਚੜ੍ਹਨਾ ਪੈਂਦਾ ਹੈਗਾ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਅੰਦਰੋਂ ਦਰਵਾਜ਼ਾ ਲੱਗਿਆ ਹੋਇਆ ਸੀ। ਆਜੋ ਚੱਲੀਏ, ਕਰਾਈਏ ਤੁਹਾਨੂੰ ਦਰਸ਼ਨ, ਨਾਲੇ ਆਪ ਕਰੀਏ। ਸਾਹਮਣੇ ਦਰਸ਼ਨ ਕਰੋ ਜੀ, ਟੱਲਾ ਸ਼੍ਰੀ ਗੁਰੂ ਗੋਰਖਨਾਥ ਜੀ ਦਾ। ਸਾਹਮਣੇ ਦਰਸ਼ਨ ਹੋ ਰਹੇ ਨੇ ਆਪਾਂ ਨੂੰ ਧੰਨ ਧੰਨ ਸ਼੍ਰੀ ਗੁਰੂ ਗੋਰਖਨਾਥ ਜੀ ਦੇ। ਸੰਗਤ ਇੱਥੋਂ ਚੜ੍ਹਦੀ ਹੈਗੀ ਉੱਪਰ ਮੱਥਾ ਟੇਕ ਕੇ ਤੇ ਆਲੇ ਦੁਆਲੇ ਦੀ ਜਿਹੜੀ ਪਰਿਕਰਮਾ ਕਰਦੀ ਹੈਗੀ ਸੰਗਤ। ਤੇ ਉਸ ਤੋਂ ਬਾਅਦ ਫਿਰ ਜਾ ਕੇ ਬਾਬਾ ਜੀ ਦੇ ਮੱਥਾ ਟੇਕਦੇ ਨੇਗੇ ਪਰਾਂ ਦੀ ਉੱਪਰ ਦੀ ਆ ਕੇ। ਆਹ ਪੌੜੀਆਂ ਨੇਗੀਆਂ, ਉੱਪਰ ਦੀ ਸੰਗਤ ਜਾਂਦੀ ਹੈ ਜਦੋਂ ਮੇਲਾ ਹੁੰਦਾ ਗਾ। ਫਿਲਹਾਲ ਹੁਣ ਆਪਾਂ ਨੀਚੇ ਹੀ ਚੱਲਾਂਗੇ ਕਿਉਂਕਿ ਹੁਣ ਮੇਲਾ ਨਹੀਂ ਹੈਗਾ, ਆਪਾਂ ਤਾਂ ਦਰਸ਼ਨ ਕਰਨ ਆਏ ਹਾਂ ਜੀ। ਦਰਸ਼ਨ ਜ਼ਰੂਰੀ ਨੇਗੇ ਕਰਨੇ ਆਪਾਂ ਨੂੰ ਵੀ, ਕਿਉਂਕਿ ਜਿੰਨੇ ਵੀ ਇੱਥੋਂ ਲੰਘਦੇ ਵੜਦੇ ਨੇ ਸਾਰੇ ਦਰਸ਼ਨ ਕਰਦੇ ਨੇ ਜੀ ਬਾਬਾ ਜੀ ਦੇ। ਤੇ ਤੁਸੀਂ ਵੀ ਨਾਲ ਬਣੇ ਰਹੋ, ਤੁਸੀਂ ਵੀ ਕਰੋ ਦਰਸ਼ਨ। ਆਹ ਲਾਈਨਾਂ ਹੁੰਦੀਆਂ ਨੇਗੀਆਂ ਉਦੋਂ ਉਸ ਟਾਈਮ ਦੇ ਵਿੱਚ, ਕਿਉਂਕਿ ਉਹ ਟਾਈਮ ਦੇ ਵਿੱਚ ਤਾਂ ਫਿਰ ਬਹੁਤ ਧੱਕਾ ਇਕੱਠ ਕਾਫੀ ਹੁੰਦਾ ਨਾ, ਕਾਫੀ ਸੰਗਤ ਆਉਂਦੀ ਹੈਗੀ ਉਹ ਟਾਈਮ ਦੇ ਵਿੱਚ ਵੀ। ਬੜੇ ਵਧੀਆ ਦਰਸ਼ਨ ਹੋ ਰਹੇ ਨੇ ਜੀ ਆਪਾਂ ਨੂੰ। ਬੜੇ ਵਧੀਆ ਦਰਸ਼ਨ ਹੋਏ ਨੇ ਜੀ ਆਪਾਂ ਨੂੰ, ਕਿਉਂਕਿ ਮੇਲੇ ਨੂੰ ਬਹੁਤ ਇਕੱਠ ਹੁੰਦਾ ਨਾ, ਦਰਸ਼ਨ ਜ਼ਿਆਦਾ ਹੋ ਜਾਂਦੇ। ਬਾਬਾ ਨਾਹਰ ਸਿੰਘ ਜੀ ਦੀ ਜਗ੍ਹਾ ਬਣਾਈ ਹੋਈ ਹੈ ਪਿੱਛੇ, ਤੇ ਉੱਧਰ ਬਾਬਾ ਭੈਰੋਂ ਜੀ ਦੀ ਜਗ੍ਹਾ ਬਣਾਈ ਹੋਈ ਹੈਗੀ ਬੈਕ ਸਾਈਡ ਤੇ। ਤੇ ਜਿੱਥੇ ਹੁਣ ਆਪਾਂ ਫਿਰਦੇ ਆਂਗੇ, ਇਹ ਸਾਰਾ ਹਾਲ ਹੁੰਦਾ। ਸੰਗਤ ਰਾਤ ਨੂੰ ਚੌਂਕੀ ਭਰਦੀ ਹੈਗੀ ਆ ਕੇ ਉਰੇ। ਤੇ ਸਾਰਾ ਬਹੁਤ ਵਧੀਆ ਹਾਲ ਹੈਗਾ ਇਹ ਬਣਿਆ ਹੋਇਆ ਹੈ। ਤੇ ਆਜੋ ਹੁਣ ਤੁਹਾਨੂੰ ਦਿਖਾਉਂਦੇ ਆਂਗੇ ਜਿੱਥੇ ਕਿ ਮਿੱਟੀ ਕੱਢਦੇ ਨੇਗੇ। ਉਹ ਸਰੋਵਰ ਅੱਡ ਬਣਿਆ ਹੋਇਆ ਜਿੱਥੇ ਮਿੱਟੀ ਕੱਢਦੇ ਨੇ, ਤੇ ਬਾਕੀ ਆਹ ਸਾਈਡ ਦੇ ਉੱਤੇ ਢੋਲੀ ਭਾਈ ਆਪਣੇ ਜੌਹਰ ਦਿਖਾਉਂਦੇ ਨੇਗੇ। ਤੇ ਆਜੋ ਤੁਹਾਨੂੰ ਦੱਸਦੇ ਹਾਂ ਕਿੱਥੇ ਮਿੱਟੀ ਕੱਢਦੇ ਨੇ। ਆਹ ਉਹ ਜਗ੍ਹਾ ਜੀ ਬਣੀ ਹੋਈ ਜਿੱਥੇ ਮਿੱਟੀ ਕੱਢਦੇ ਨੇਗੇ ਸਾਰੇ। ਇਹ ਸਰੋਵਰ ਆ ਜੀ।
ਖਵਾਜਾ ਪੀਰ ਜੀ ਦੀ ਮੂਰਤੀ ਬਣਾਈ ਹੋਈ ਹੈ, ਬਹੁਤ ਵਧੀਆ। ਆਜੋ ਤੁਹਾਨੂੰ ਦਿਖਾਉਂਦੇ ਆਂਗੇ ਜਿੱਥੇ ਕਵਿਸਰੀਏ ਲੱਗਦੇ ਹੁੰਦੇ ਨੇਗੇ। ਬਹੁਤ ਵਧੀਆ ਕਵਿਸਰੀਏ ਲੱਗਦੇ ਨੇਗੇ। ਪਿੱਛੇ ਪਾਰਕ ਵਧੀਆ ਬਣੇ ਹੋਏ ਨੇਗੇ। ਦੇਖੋ, ਇਹ ਸਾਰੀ ਜਗ੍ਹਾ ਦੇ ਉੱਪਰ ਕਵਿਸਰੀਏ ਲੱਗਦੇ ਹੁੰਦੇ ਨੇਗੇ। ਹੁਣ ਆਪਾਂ ਚੱਲਦੇ ਹਾਂ ਜੀ ਘਰ ਨੂੰ ਤੇ ਉਸ ਤੋਂ ਬਾਅਦ ਕਰਾਂਗੇ ਆਪਦੇ ਅਗਲੇ ਕੰਮ ਜਿਹੜੇ ਕਰਨ ਵਾਲੇ ਨੇਗੇ। ਬੜੇ ਸੋਹਣੇ ਦਰਸ਼ਨ ਹੋਏ ਨੇ ਜੀ, ਬਹੁਤ ਜ਼ਿਆਦਾ ਸੋਹਣੇ। ਬੈਠੇ ਸੀਗੇ ਤੇ ਬੜੇ ਵਧੀਆ ਦਰਸ਼ਨ ਕਰਕੇ ਆਪਾਂ ਹੁਣ ਚੱਲਦੇ ਆਂਗੇ। ਆਪਾਂ ਉੱਧਰ ਆਪਣੇ ਬੂਟ ਖੋਲ੍ਹੇ ਸੀਗੇ ਤੇ ਹੁਣ ਸਾਹਮਣੇ ਦੇਖੋ, ਬੜਾ ਸੋਹਣਾ ਦਰਬਾਰ ਆ ਬਾਬਾ ਜੀ ਦਾ। ਸਾਹਮਣੇ ਬੂਟ ਖੋਲ੍ਹਤੇ ਸੀ ਤੇ ਹੁਣ ਆਪਾਂ ਬੂਟ ਪਾ ਕੇ ਫਿਰ ਨਿਕਲਦੇ ਆਂਗੇ। ਬਾਬਾ ਜੀ ਤੁਹਾਡੇ ਸਾਰਿਆਂ ਦੀਆਂ ਝੋਲੀਆਂ ਭਰਨ, ਤੁਸੀਂ ਸਾਰੇ ਖੁਸ਼ ਰਹੋ। ਤੇ ਚਲੋ ਆਪਾਂ ਚੱਲੀਏ ਪਿੰਡ ਨੂੰ। ਤੇ ਬੁਲਟ ਆਪਣਾ ਆਹ ਖੜ੍ਹਿਆ ਹੈਗਾ। ਬੁਲਟ ਹੀ ਅੱਜ ਮੈਂ ਚੱਕ ਲਿਆ, ਅੱਜ ਮੈਂ ਗੱਡੀ ਲੈ ਕੇ ਨਹੀਂ ਆਇਆ, ਅੱਜ ਬੁਲਟ ਹੀ ਚੱਕ ਲਿਆ ਮੈਂ। ਉਹ ਚੱਲ। ਤੇ ਹੋਰ ਦੱਸੋ, ਸਾਰਿਆਂ ਦੇ ਕੀ ਹਾਲ ਬਾਲ ਨੇ? ਸਾਰੇ ਠੀਕ ਠਾਕ ਹੋ ਨਾ? ਤੇ ਵੀਡੀਓ ਵੀਰੇ ਬਾਕੀ ਦੱਬ ਕੇ ਸ਼ੇਅਰ ਕਰ ਦਿਓ ਤੁਸੀਂ, ਕਿਉਂਕਿ ਹੋਰ ਸੰਗਤ ਵੀ ਦਰਸ਼ਨ ਕਰ ਲੇ। ਮੇਲੇ ਨੂੰ ਸਾਰੇ ਹੀ ਆਉਂਦੇ ਨੇ ਤਕਰੀਬਨ, ਹਨਾ? ਉਦੋਂ ਕਈਆਂ ਨੂੰ ਦਰਸ਼ਨ ਨਹੀਂ ਹੁੰਦੇ, ਬਹੁਤ ਇਕੱਠ ਹੁੰਦਾ ਗਾ। ਇਹ ਵੀ ਤੁਹਾਡੀ ਸੇਵਾ ਬਣਦੀ ਹੈ ਗੋਗਾ ਪੀਰ ਜੀ ਦੀ, ਤੁਸੀਂ ਵੀਡੀਓ ਸ਼ੇਅਰ ਕਰ ਦੋਗੇ ਨਾ, ਤਾਂ ਇਹ ਵੀ ਤੁਹਾਡੀ ਸੇਵਾ ਬਣਦੀ ਹੈਗੀ। ਤੇ ਘਰੇ ਬੈਠੇ ਬੈਠੇ ਸੇਵਾ ਕਰੋ, ਗੋਗਾ ਪੀਰ ਜੀ ਦੀ ਵੀਡੀਓ ਸ਼ੇਅਰ ਕਰਕੇ ਆਪ ਵੀ ਦਰਸ਼ਨ ਕਰੋ, ਦੂਜਿਆਂ ਨੂੰ ਵੀ ਦਰਸ਼ਨ ਕਰਵਾਓ। ਤੇ ਚਲੋ ਠੀਕ ਆ, ਫਿਰ ਚੱਲਦੇ ਆਂਗੇ ਆਪਾਂ ਪਿੰਡ ਨੂੰ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।